ਆਰੀ ਹੈਂਡ ਵਰਕ ਕਢਾਈ ਵਾਲੇ ਸੂਟਾਂ ਤੇ ਜਿਹੜਾ ਵਰਕ ਕੀਤਾ ਜਾਂਦਾ, ਜੋ ਵੀ ਸਮਾਨ ਲੱਗਦਾ, ਮੋਤੀ ਵਗੈਰਾ, ਜੋ ਸਿੱਪੀਆਂ, ਕੱਟਦਾਣੇ, ਸਾਰਾ ਕੁਛ ਤੁਹਾਨੂੰ ਸਾਡੇ ਕੋਲ ਇੱਕੋ ਥਾਂ ਤੇ ਮਿਲ ਜੂਗਾ। ਹੁਣ ਤੁਹਾਨੂੰ ਮੱਥਾ ਮਾਰਨ ਦੀ ਕਿਤੇ ਅਲੱਗ-ਅਲੱਗ ਥਾਵਾਂ ਤੇ ਜਾ ਕੇ ਲੋੜ ਨਹੀਂ ਪੈਣੀ ਤੇ ਤੁਸੀਂ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਆਪਦੀ ਲੋੜ ਮੁਤਾਬਕ ਘੱਟ ਮਾਤਰਾ 'ਚ ਜਾਂ ਵੱਧ ਮਾਤਰਾ 'ਚ ਵੀ ਜਿੰਨੀ ਚੀਜ਼ ਤੁਸੀਂ ਚਾਹੋ, ਤੁਸੀਂ ਸਾਡੇ ਨਾਲ ਸੰਪਰਕ ਕਰਕੇ ਲੋੜ ਮੁਤਾਬਕ ਚੀਜ਼ ਖਰੀਦ ਸਕਦੇ ਹੋ।
ਆਰੀ ਹੈਂਡ ਵਰਕ ਸਿੱਖ ਰਹੀਆਂ ਭੈਣਾਂ ਲਈ ਅੱਜ ਆਪਾਂ ਸਾਰੇ ਸਮਾਨ ਬਾਰੇ ਜਾਣਕਾਰੀ ਲੈ ਕੇ ਆਏ ਹਾਂ। ਇੰਨਾ ਸਮਾਨ ਤੁਹਾਨੂੰ ਚਾਹੀਦਾ ਹੀ ਚਾਹੀਦਾ ਹੋਏਗਾ ਜੇ ਤੁਸੀਂ ਆਰੀ ਹੈਂਡ ਵਰਕ ਸਿੱਖਦੇ ਆ। ਸਭ ਤੋਂ ਪਹਿਲਾਂ ਜੀ ਇਹ ਸੀਕੁਐਂਸ ਹੁੰਦੀ ਹੈ ਦੋ ਤਰ੍ਹਾਂ ਦੀ, ਜਿਹਦੇ ਨਾਲ ਕਿ ਕੋਈ ਹੈਂਡ ਵਰਕ ਦਾ ਡਿਜ਼ਾਈਨ ਕਵਰ ਹੀ ਨਹੀਂ ਹੋ ਸਕਦਾ। ਫਿਰ ਆ ਗਿਆ ਦੂਜੇ ਨੰਬਰ ਤੇ ਦਬਕਾ ਤੇ ਨਕਸ਼ੀ। ਇਹਨਾਂ 'ਚ ਸ਼ਾਈਨਿੰਗ ਦਾ ਫਰਕ ਹੁੰਦਾ, ਪਲੇਨ ਹੁੰਦਾ, ਉਹਦੇ ਵਿੱਚ ਸ਼ਾਈਨਿੰਗ ਹੁੰਦੀ ਹੈ। ਉਸ ਤੋਂ ਬਾਅਦ ਹੈ ਜੀ ਇਹ ਕੱਟਦਾਣਾ, ਇੱਕ ਕੱਟਦਾਣਾ ਪਾਈਪਸ ਹੁੰਦੀਆਂ, ਇਹ ਸਿਲਵਰ ਕਲਰ ਆ, ਤੇ ਇੱਕ ਬਰੀਕ ਜਿਹੜਾ ਕੱਟਦਾਣਾ ਹੁੰਦਾ। ਇਹਦੇ ਵਿੱਚ ਕੋਈ ਵੀ ਫਾਲਤੂ ਸਮਾਨ ਨਹੀਂ, ਕਿਸੇ ਭੈਣ ਨੇ ਕਿੱਟ ਤਿਆਰ ਕਰਾਈ ਹੈ। ਇਹ ਹੈਗੀ ਜੀ ਗੋਟਾ ਪੱਤੀ, ਇਹ ਪੱਤੀਆਂ ਚਿਪਕਾ ਕੇ ਤੇ ਨਾਲ ਨਾਲ ਆਪਾਂ ਇਹਦੇ ਕੱਟਦਾਣਾ ਵਗੈਰਾ ਲਾ ਕੇ ਵਰਕ ਕਰ ਸਕਦੇ ਹਾਂ। ਨੈਕਸਟ ਆ ਗਿਆ ਗਲਾਸ ਮੋਤੀ, ਇਹ ਗਲਾਸ ਮੋਤੀ ਹੈਗਾ ਪੈਕਟ, ਤੇ ਇਹ ਹੈਗਾ ਜੀ ਬਰੀਕ ਵਾਲਾ ਗੋਲਡਨ ਕੱਟਦਾਣਾ। ਇਹਦੀ ਵੀ ਆਪਾਂ ਨੂੰ ਬਹੁਤ ਜ਼ਰੂਰਤ ਪੈਂਦੀ ਹੈ ਹੈਂਡ ਵਰਕ ਦੇ ਵਿੱਚ। ਇਹ ਹੈਗੀਆਂ ਪਾਈਪਸ, ਗੋਲਡਨ ਪਾਈਪਸ ਕੱਟਦਾਣਾ, ਇਹਨੂੰ ਵੀ ਕੱਟਦਾਣਾ ਹੀ ਬੋਲਦੇ ਆ। ਇਹ ਹੈਗਾ ਜੀ ਮੋਤੀ 5 mm ਵੱਡਾ ਸਾਈਜ਼ ਜਿਹੜਾ ਹੁੰਦਾ ਪਲਾਸਟਿਕ ਮੋਤੀ, ਤੇ ਇਹ 3 mm ਆ ਤੇ ਇੱਕ 2 mm ਆ, ਬਿਲਕੁਲ ਛੋਟਾ ਪਲਾਸਟਿਕ ਮੋਤੀ ਤੇ ਮੀਡੀਅਮ ਜਿਹਾ ਪਲਾਸਟਿਕ ਮੋਤੀ। ਇਹਦੇ ਨਾਲ ਵੀ ਬਹੁਤ ਸਾਰੇ ਡਿਜ਼ਾਈਨ ਫਲਾਵਰ ਜਿਹੜੇ ਆਪਾਂ ਬਣਾਉਂਦੇ ਆ। ਇਸ ਤੋਂ ਬਾਅਦ ਆਰੀ ਬਾਰੇ ਆਪਾਂ ਗੱਲ ਕਰਨੀ, ਇੱਕ ਤਾਂ ਇਹ ਲੌਂਗ ਆਰੀ ਹੁੰਦੀ ਹੈ ਤੇ ਇੱਕ ਇਹ 14 ਨੰਬਰ ਹੁੰਦੀ ਹੈ, ਤਕਰੀਬਨ 2 ਕੁ ਨੰਬਰ ਹੁੰਦੇ ਆਰੀਆਂ ਦੇ। ਇਸ ਤੋਂ ਬਾਅਦ ਇਹ ਡੋਰੀ ਵਾਲਾ ਧਾਗਾ, ਜਿਹਦੇ ਨਾਲ ਆਪਾਂ ਧਾਗੇ ਵਾਲੇ ਫਲਾਵਰ ਬਣਾਉਣੇ ਆ, ਇਹ ਡੋਰੀ ਧਾਗਾ ਹੈਗਾ। ਇਸ ਤੋਂ ਬਾਅਦ ਇਹ ਸੀਕੁਐਂਸ ਹੈਗੀਆਂ ਸਿਤਾਰਾ, ਸਿਤਾਰਾ ਵੀ ਇਹਨੂੰ ਆਪਾਂ ਬੋਲਦੇ ਹੈਗੇ ਆ। ਇਹ ਕਲਰਫੁੱਲ ਹੈਗਾ ਵੀ ਕਾਫੀ ਸਾਰੇ ਕਲਰ ਤੁਸੀਂ ਲੈ ਸਕਦੇ। ਇੱਕ ਢੂਈ ਜਿਹੀ ਵਾਲਾ ਹੁੰਦਾ, ਉਹਨੂੰ ਸਿੱਪੀ ਕਹਿੰਦੇ ਆ, ਜਿਹਦੇ ਵਿੱਚ ਕੌਲੀ ਜਿਹੀ ਬਣੀ ਹੁੰਦੀ ਹੈ। ਤੇ ਫਰੇਮ ਆ ਜਿਵੇਂ 14 ਨੰਬਰ ਸਭ ਤੋਂ ਵੱਡਾ ਹੁੰਦਾ, ਉਸ ਤੋਂ ਛੋਟਾ ਟਰੇਸ ਪੇਪਰ 'ਤੇ ਜਿਵੇਂ ਆਪਾਂ ਟਰੇਸ ਬਣਾਉਂਦੇ ਆ। ਤੇ ਇੱਕ ਇਹ ਪੌਂਚਿਆਂ ਵਾਲੀ ਜਿਹੜੀ ਬੁਕਰਮ ਹੁੰਦੀ ਹੈ ਨਾ, ਇਹ ਆਪਾਂ ਲੈ ਸਕਦੇ ਹੁੰਦੇ ਹਾਂ ਕੱਟ ਵਰਕ ਦੇ ਲਈ, ਕੱਟ ਵਰਕ ਡਿਜ਼ਾਈਨ ਬਣਾਉਣ ਦੇ ਲਈ। ਤੇ ਫਰੇਮ ਦੇ ਕਾਫੀ ਸਾਰੇ ਸਾਈਜ਼ ਆਉਂਦੇ ਆ, ਆਪਣੇ ਡਿਜ਼ਾਈਨ ਮੁਤਾਬਕ ਜਿਹੜਾ ਫਰੇਮ ਆਪਾਂ ਲੈ ਸਕਦੇ ਹਾਂ। ਜੇ ਤੁਹਾਡੇ ਕੋਲ ਅੱਡਾ ਹੈਗਾ ਫਿਰ ਜ਼ਰੂਰਤ ਹੀ ਨਹੀਂ ਹੈਗੀ। ਤੇ ਕੱਟ ਵਰਕ ਲਈ ਆਪਾਂ ਬੁਕਰਮ ਯੂਜ਼ ਕਰਨੀ ਆ। ਤੀਸਰਾ ਆਪਣੇ ਕੋਲ ਇਹ ਨੀਲ ਨਹੀਂ ਹੁੰਦਾ ਲਾਜਵਰ, ਇਹ ਆਪਾਂ ਨੂੰ ਚਾਹੀਦਾ ਹੁੰਦਾ, ਇਹਨੂੰ ਕਾਟਨ ਜੇ ਜਦੋਂ ਆਪਾਂ ਟਰੇਸ ਬਣਾਉਂਦੇ ਹਾਂ। ਤੇ ਚੌਕ, ਚੌਕ ਜ਼ਰੂਰੀ ਹੁੰਦੇ ਕਿਉਂਕਿ ਕਦੇ ਵੀ ਆਪਾਂ ਨੂੰ ਨਿਸ਼ਾਨੀ ਵਗੈਰਾ ਲਗਾਉਣੀ ਹੈ ਤਾਂ ਚੌਕ ਜ਼ਰੂਰ ਕੋਲੇ ਰੱਖਣਾ ਹੈਗਾ। ਇੱਕ ਇਹ ਵਾਲੀ ਸੀਜ਼ਰ ਆ ਜਿਹੜੀ, ਇਹ ਤੁਹਾਨੂੰ ਚਾਹੀਦੀ ਹੈ ਕਢਾਈ ਵਾਲੀ, ਕਿਉਂਕਿ ਕੱਟਣ ਵਗੈਰਾ ਲਈ ਕੁਛ ਕਈ ਵਾਰੀ ਕੋਈ ਉਧੇੜਨਾ ਪੈ ਜਾਂਦਾ ਤੇ ਸੌਖਾ। ਤੇ ਸਾਰੇ ਤਰ੍ਹਾਂ ਦੇ ਮਿਰਰ ਹੈਗੇ ਆ, ਜਿੰਨੇ ਵੀ ਸਾਈਜ਼ਸ ਹੁੰਦੇ ਆ ਨਾ। ਇੱਕ ਇਹ ਛੋਟੇ ਸਾਈਜ਼ ਆ ਜਿਹੜਾ ਚੌਰਸ ਮਿਰਰ ਹੈਗਾ, ਗੋਲ ਤਿਕੋਣੇ ਜਿੰਨੇ ਵੀ ਡਿਜ਼ਾਈਨ ਹੈਗੇ ਆ ਮਿਰਰ ਦੇ। ਤੇ ਇੱਕ ਆਪਾਂ ਨੂੰ ਇਹ ਮੀਡੀਅਮ ਸਾਈਜ਼ ਜਿਹੜੀ ਸਿੰਪਲ ਨੀਡਲ ਚਾਹੀਦੀ ਹੈ, ਜਿਵੇਂ ਕੋਈ ਐਂਕਰ ਨਾਲ ਆਪਾਂ ਕੋਈ ਵਰਕ ਕਰਨਾ ਹੈ ਨਾ, ਕੋਈ ਫਲਾਵਰ ਬਣਾਉਣਾ, ਆਰੀ ਵਿੱਚ ਵੀ ਕੋਈ ਆਪਾਂ ਬਣਾ ਸਕਦੇ ਹਾਂ। ਹੁਣ ਜਿਵੇਂ ਪਸ਼ਮੀਨੇ ਤੇ ਆਪਾਂ ਬਣਾਉਣੇ ਆ। ਤੇ ਇੱਕ ਇਹ ਫੈਬਰਿਕ ਗਮ ਆਪਾਂ ਨੂੰ ਜ਼ਰੂਰ ਚਾਹੀਦੀ ਹੁੰਦੀ ਆ, ਕਿਉਂਕਿ ਕਦੇ ਵੀ ਕੋਈ ਜੋੜਨਾ ਮਿਰਰ ਵਗੈਰਾ ਪੈ ਜਾਂਦਾ। ਤੇ ਇੱਕ ਇਹ ਵੈਸੇ ਰੀਲਾਂ ਹੁੰਦੀਆਂ ਹਨਾ, ਇਹ ਡੋਰੀ ਵਾਲੀਆਂ ਰੀਲਾਂ ਪਹਿਲਾਂ ਜਿਹੜੀਆਂ ਸੀ ਉਹ ਸਿੰਪਲ ਰੀਲਾਂ ਸੀ ਜਿਹਦੇ ਨਾਲ ਪੱਤੀਆਂ ਵਗੈਰਾ ਭਰਦੇ ਆ। ਤੇ ਜਰੀ ਹੈ ਦੋ ਤਰ੍ਹਾਂ ਦੀ, ਜਿਵੇਂ ਗੋਲਡਨ ਜਰੀ ਹੈ ਤੇ ਇਹ ਸਿਲਵਰ ਜਰੀ ਹੈ। ਤੇ ਇਹ ਜਿਹੜਾ ਸਾਰਾ ਸਮਾਨ ਹੈ ਇਹ ਕੁਆਲਿਟੀ ਵਾਲਾ, ਮਤਲਬ ਇੱਦਾਂ ਨਹੀਂ ਹੈਗਾ ਵੀ ਤੁਸੀਂ ਕੱਟਦਾਣਾ ਲਗਾਇਆ, ਸੂਟ ਧੋਤਾ ਹਨਾ ਤੇ ਸਾਰੀ ਸ਼ਾਈਨਿੰਗ ਹੈ ਜਿਹੜੀ ਉਹਦੀ ਡੁੱਲ ਗਈ। ਤੇ ਇਹ BBC company ਦਾ ਹੁੰਦਾ, ਜਿਵੇਂ ਕੱਟਦਾਣਾ ਵਗੈਰਾ ਉਹ ਆਪਾਂ ਲੈ ਸਕਦੇ ਹੈਗੇ। ਮੈਂ ਵੀਰਪਾਲ ਕੌਰ ਸੇਖੋਂ ਜੈਤੋ। ਜੇ ਕਿਸੇ ਭੈਣ ਨੇ ਤੁਸੀਂ ਵੀ ਇਹ ਕਿੱਟ ਤਿਆਰ ਕਰਾਉਣੀ ਹੋਵੇ ਤਾਂ ਤੁਸੀਂ ਜਿਹੜਾ ਦਿੱਤੇ ਹੋਏ ਨੰਬਰ 'ਤੇ ਆਪਦੀ ਗੱਲਬਾਤ ਕਰ ਸਕਦੇ ਆ।
ਆਰੀ ਹੈਂਡ ਵਰਕ ਵਾਲੀ ਜਿਹੜੀ ਵੀ ਚੀਜ਼ ਤੁਸੀਂ ਸਾਡੇ ਤੋਂ ਲਓਗੇ, ਉਹਦੀ ਹੰਢਣ ਦੀ ਗਰੰਟੀ ਹੋਊਗੀ, ਜਿਵੇਂ ਪੋਲਿਸ਼ ਵਗੈਰਾ ਦੀ ਹੈ ਨਾ, ਰੰਗ ਰੁੰਗ ਲਹਿੰਦਾ ਨਹੀਂ ਇਹਨਾਂ ਦਾ, ਪਰ ਗਰੰਟੀ ਸਿਰਫ ਉਸੇ ਚੀਜ਼ ਦੀ ਹੈ ਜਿਹੜੀ ਤੁਸੀਂ ਸਾਡੇ ਤੋਂ ਲਈ ਆ। ਇਹ ਵਾਲਾ ਸਮਾਨ ਖਰੀਦਣ ਲਈ ਤੁਹਾਨੂੰ ਜਗ੍ਹਾ ਜਗ੍ਹਾ ਮੱਥਾ ਨਹੀਂ ਮਾਰਨਾ ਪੈਣਾ। ਤੁਸੀਂ ਆਪਦੀ ਲੋੜ ਮੁਤਾਬਕ ਥੋੜ੍ਹੀ ਜਾਂ ਵੱਧ ਮਾਤਰਾ 'ਚ ਵੀ ਇਹ ਸਮਾਨ ਲੈ ਸਕਦੇ ਹੋ। ਦਿੱਤੇ ਹੋਏ ਨੰਬਰ 'ਤੇ ਫੋਨ ਕਰ ਲਓ।